ਇੱਕ ਭਾਈ ਕੈਰੋਂ ਪਾਂਡੋ ਸੀਗੇ ਉਹਨਾਂ ਦੀ ਮਾਤਾ ਜਿਹੜੀਆਂ ਨਾ ਉਹ ਸੱਗਿਆ ਪਣਾ ਦੀ ਜਿਸ਼ਵੰਤੀ ਤੇ ਕੋਂਥਾ ਹੂੰ ਉਹਨਾਂ ਦੇ ਲਾਦ ਨਾ ਹੋਈ ਕਾफी ਸਾਲ ਹੂੰ ਇੱਕ ਉਹਨਾਂ ਦਾ ਜਿਹੜਾ ਉਹ ਸੀਗਾ ਉਹ ਸਾਧ ਤੀਗਾ ਦਿਓ ਲਾਲਾ ਜੀਠ ਲਾਲਾ ਉਹਦੇ ਬਚਨਾਂ ਤੋਂ ਲਾਦ ਹੋਈ ਤੇ ਨਾ ਜੀ ਜੇ ਤੂੰ ਨਾ ਬਚਨ ਕਰੇ ਉਹ ਕਹਦਾ ਤੇਰੇ ਕੋਈ ਇੱਕ ਹੋਊਗਾ ਕੁੰਥਾ ਨੂੰ ਕਹਿੰਦਾ ਤੇਰੇ ਪੰਜ ਹੋਣਗੇ ਉਹ ਕਹਿੰਦੀ ਜੇ ਲੜਪੇ ਫਰੇ ਤਾਂ ਮੁੰਡੀ ਵਾਲੇ ਹੋ ਜਾਣਗੇ ਮੈਂ ਤਾਂ ਮੁੰਡਿਆਂ ਨੂੰ ਮਾਰ ਦੇਣਗੇ ਕਹਿੰਦਾ ਤੇਰੇ ਪੰਜੇ ਜੱਟੀ ਹੋਣਗੇ ਵਤਨ ਕਰਤਾ ਲਓ ਜੀ ਖੁਸ਼ੀ ਨਾਲ ਘਰੇ ਆ ਗਿਓ ਰਾਤ ਜਿਵੇਂ ਉਹਨੇ ਕਿਹਾ ਤੇ ਦੋਨਾਂ ਦੀ ਹੋਊਗੀ ਜਣ ਜੌਧਨ ਤੇ ਜਿਹੜਾ ਸਾਰਿਆਂ ਨੂੰ ਵੱਡਾ ਸੀ ਇਹਨਾਂ ਚੋਂ ਪਾਂਡਮੋ ਤੋਂ ਵੱਡਾ ਸੀ ਅਰਜਨ ਜਿੱਦੇ ਪੜ ਕੇ ਆਉਂਦੇ ਛੁੱਟੀ ਵਾਲਾ ਦਿਨ ਹੁੰਦਾ ਉਹਦੇ ਕੋਈ ਨਾ ਕੋਈ ਖੇਡ ਖੇਡਦੇ ਹੋ ਤੇ ਜਿਹੜਾ ਇਹਨਾਂ ਦਾ ਸਾਰਿਆਂ ਨੂੰ ਛੋਟਾ ਭਾਈ ਤੀ ਸੁਗਣੀਆਂ ਉਹਦੇ ਮੰਨ ਕੇ ਚਾਲਾ ਕਮਜ਼ੋਰ ਸੀ ਨਾ ਕਿਉਂ ਜਦੋਂ ਤਾਇਆ ਖੇਡਣ ਲੱਗੇ ਮੈਂ ਦਸਤਰਾਂ ਤੇ ਚੜ ਚੜ ਤਾਇਆ ਖੇਡਣ ਲੱਗੇ ਉਹ ਭਾਈ ਵਾਲਾ ਉਹਦੇ ਸਿਰ ਦਾ ਹੀ ਆ ਗਈ ਉੱਤੇ ਤਾਂ ਕੋਈ ਫੜੀ ਨਾ ਗਿਆ ਦੋ ਦਿਨ ਤਾਈਂ ਰਹੀ ਉਹਦੇ ਸਿਰ ਹੰਬ ਗਿਆ ਠੀਮ ਕਹਿੰਦਾ ਐ ਕਰ ਤੂੰ ਮੇਰੇ ਹੱਥ ਲਾ ਦੀ ਮੈਂ ਆਪੇ ਪੜ ਦੂੰ ਉਹਨੂੰ ਕਹਿੰਦਾ ਚੰਗਾ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਐ ਕਰਿਓ ਇੱਕ ਦਸਤਰ ਤੇ ਚੜ ਜਾਓ ਚਾਰੀ ਜਣੇ ਨਾ ਜਾਣਦੀ ਮੇਰਾ ਕੰਮ ਜਣਦਾ ਹੂੰਦਾ ਚੰਗਾ ਮੈਂ ਕਿ ਕੀ ਮਨੇ ਭਾਈ ਕੀ ਕੀਤਾ ਪਰ ਮੈਨੂੰ ਬਾਲਤੀ ਦਾ ਐਲਾ ਤੋ ਤਿੰਨ ਹਾਥੀਆਂ ਦਾ ਬਲ ਪਹਿਲਾਂ ਤੂੰ ਮੇਰੇ ਹੱਥ ਦੀ ਬੱਚ ਬਣੇ ਤੂੰ ਤੇ ਜਦੋਂ ਭਾਈ ਅਰਜਨ ਵਰਗੇ ਚ ਆ ਜਾ ਅੱਡ ਚੜ ਗਏ ਜਲਜੋਤਨ ਵਰਗੇ ਅੱਡ ਚੜ ਗਏ ਤਾਂ ਸੜਕੇ ਟਾਣਾ ਹਰੂਣ ਤਾਂ ਉਹ ਕੋਈ ਜਲਜੋਤਨ ਅੱਡ ਗਿਆ ਥੱਲੇ ਉਹਨੇ ਜਲਜੋਤਨ ਦੇ ਡੇਕ ਦੇਤੇ ਹੱਥ ਲਾਤਾ ਦਾਈ ਜਲਜੋਤਨੋਂ ਥੱਲੇ ਇਤਨੇ ਟਾਈਮ ਹੋ ਗਿਆ ਕਹਿੰਦੇ ਵੀ ਚਲੋ ਦਾਈ ਕੰਨ ਨੂੰ ਨਵਾਗੇ ਕਹਿੰਦਾ ਜਦੋਂ ਮਰਜੀ ਲੈ ਲੀ ਚੱਲ ਭਾਈ ਬਾਕੀ ਖੇਡਵਾਜੀ ਹੋ ਗਈ ਅੰਦਰ ਹੀ ਅੰਦਰ ਕ੍ਰੋਧ ਹੋ ਗਿਆ ਜੇ ਮੈਨੂੰ ਸਿੱਟਿਆ ਉਹਨੇ ਥੱਲੇ ਇਹ ਤਾਂ ਗੁੱਸਾ ਆ ਗਿਆ ਜਲਜੋਤ ਨੂੰ ਜਲਜੋਤ ਨਹੀਂ ਵੱਡਾ ਤੇ ਉਹਨਾਂ ਚ ਅਰਜਨ ਕਹਿੰਦਾ ਅੱਜ ਨਹੀਂ ਖੇਡਦੇ ਇਹ ਮੈਨੂੰ ਕਹਿੰਦਾ ਕਹਿੰਦਾ ਕਿਤੇ ਫੇਰ ਸੀ ਕਹਿੰਦਾ ਕਹਿੰਦਾ ਜਲਜੋਤ ਨੂੰ ਆਇਆ ਹਾ ਗੁੱਸਾ ਤੈਨੂੰ ਥੱਲੇ ਸਿੱਟਿਆ ਜਲਜੋਤ ਨਾਲ ਆਪਾਂ ਤੋਂ ਵੱਡਾ ਤਕੜਾ ਵੀ ਹੈ ਵੀ ਆਪਾਂ ਖੇਡੂ ਹੀ ਨਾ ਉਹ ਕਹਿੰਦਾ ਚਾਚਾ ਕਹਿੰਦਾ ਭਾਈ ਮੈਂ ਸੀ ਤਾਂ ਖੇਡਦੇ ਨੂੰ ਕਹਿੰਦਾ ਸੀ ਤਾਂ ਖੇਡਾਂਗੇ ਤੁਸੀਂ ਖੇਡਣਾ ਨਾ ਖਡੋ ਤੇ ਉਹ ਕਹਿੰਦਾ ਭਾਈ ਅਸੀਂ ਤਾਂ ਖੇਡਾਂਗੇ ਤੁਸੀਂ ਨਾ ਖਡੋ ਕਹਿੰਦਾ ਵੀ ਚੰਗਾ ਉਹ ਆਪ ਹੀ ਖੇਡਣਾ ਲੱਗੇ ਤੇ ਅਰਜਨ ਵਰਗੇ ਨਾਲ ਤੇ ਜਦੋਂ ਸਮਾਂ ਆਇਆ ਹੌਲੀ ਹੌਲੀ ਗੱਭਰੂ ਹੁੰਦੇ ਗਏ ਖੇਡਾਂ ਬਦਲ ਦੇ ਗਏ ਪਰ ਕ੍ਰੋਧ ਨਾ ਚੱਲ ਜਾ ਉਹਦੋਂ ਨੇ ਸੱਜਣ ਨੂੰ ਉਹ ਕ੍ਰੋਧ ਰੱਖਿਆ ਤਾਂ ਹੌਲੀ ਹੌਲੀ ਭਾਈ ਜਦੋਂ ਆਪੀ ਦੀ ਲੜਾਈ ਪੜੀ ਹੋਣ ਲੱਗੀ ਤੇ ਸਬੰਤੀ ਕਹਿੰਦੀ ਕੁੰਥਾ ਨੂੰ ਕਹਿੰਦੀ ਮੁੰਡੇ ਹੋ ਕੇ ਚੋਬਰ ਆਪੀ ਦੀ ਲੜਦੇ ਨੇ ਭਾਈ ਆਪਾਂ ਡੱਡ ਦਾ ਵਿਢ ਲਾਉ ਉਹ ਕਹਿੰਦੀ ਭਾਣੇ ਮੈਂ ਮੰਦਰਾ ਇੱਕਾ ਵੀ ਇਹਨਾਂ ਨੂੰ ਅੱਡ ਕਿੱਥੇ ਕਰੇਗਾ ਕਰੇਗੀ ਕਹਿੰਦੀ ਭਾਣੇ ਤੂੰ ਆਪ ਤੋਂ ਲੈ ਕੇ ਅੱਡ ਹੋ ਜਾ ਮੈਂ ਆਪ ਤੋਂ ਲੈ ਲੈਣਾ ਕਹਿੰਦੀ ਅਰਜਨ ਨੂੰ ਤੇ ਜਲਜੋਧਨ ਨੂੰ ਕਹਿ ਦਿੰਨੇ ਉਹ ਕਹਿੰਦੀ ਭਾਈ ਚੰਗਾ ਕਹਿਦੇ ਉਹਨੇ ਅਰਜਨ ਤੇ ਜਲਜੋਧਨ ਨੂੰ ਕਹਿਤਾ ਕਹਿੰਦੀ ਕਿ ਵੀ ਭਾਈ ਅਸੀਂ ਜਗਾ ਪਾਉ ਜਗਾ ਪਾਣੀ ਜਲ ਜੋਧਨ ਦੀ ਬੇਇਮਾਨ ਅੰਦਰੋਂ ਜਦੋਂ ਨੇ ਮਹਿਲ ਆ ਚੈਨ ਲਾਗੇ ਉਹਦੇ ਵਿੱਚ ਲੱਖ 33 ਲੱਖ ਜੜੀ ਉਹਨੂੰ ਪਟ્રોલ ਤੋਂ ਵੀ ਸੇਤੀ ਅੱਗ ਲੱਗਦੀ ਉਹਨੇ ਪਹਿਲੇ ਲੱਖ 33 ਤੋਂ ਉਹਨੇ ਦੇਖ ਲਿਆ ਅਰਜਨ ਵੀ ਲੱਖ ਚ ਨਹੀਂ ਜਾਂਦਾ ਵਿੱਚ ਉਹ ਕਹਿੰਦਾ ਵੀ ਅਜੇ ਦਾ ਪੁਰਾਣੀ ਜਗਾ ਲਵਾਂਗੇ ਅਰਜਨ ਕਹਿੰਦਾ ਜਲ ਜੋਧਨ ਵੀ ਮੈਨੂੰ ਲਾਤੀਂਗਾ ਕਹਿੰਦਾ ਪੁਰਾਣੀ ਜਗਾ ਕਹਿੰਦਾ ਅਰਜਨ ਭਾਈ ਕੱਲ ਨੂੰ ਫੇ ਮੈਨੂੰ ਨਾ ਕਹੋ ਜੇ ਤੂੰ ਵੱਡਾ ਤੀ ਕਹਿੰਦਾ ਉਹ ਤਾਂ ਇਵੇਂ ਮਰੀ ਜਾਂਦਾ ਨਵੀਂ ਨਮਾਂ ਅਰਜਨ ਨੇ ਬਥੇਰਾ ਕਿਹਾ ਭਾਈ ਭੀਮ ਮੰਨਿਆ ਨਾ ਜਦੋਂ ਨਵੀਂ ਜਗਾ ਲੈ ਲਈ ਹੁਣ ਭੀਮ ਨੂੰ ਤਾਂ ਬਚਪਣੇ ਤੋਂ ਬਾਅਦ ਤੇ ਨਾਥੀਆਂ ਦਾ ਉਹਨੇ ਭਾਈ ਕਿਹਾ ਭੀਮ ਨੂੰ ਉਹ ਕਹਿੰਦਾ ਹਾਂ ਕਹਿੰਦਾ ਐ ਕਰ ਭਾਈ ਕਹਿੰਦਾ ਹਾਂ ਕਹਿੰਦਾ ਵੀ ਚੱਕ ਲੋ ਸਮਾਨ ਧਰ ਲਓ ਆਪਾਂ ਜੇ ਮੈਂ ਆਪਾਂ ਹੁਣ ਕਹਦੇ ਨੇ ਵੀ ਜਗਾ ਮਰਮਤ ਹੋ ਗਈ ਪਉ ਜਦੋਂ ਉਹਨਾਂ ਨੇ ਸਮਾਨ ਧਰ ਲਿਆ ਉਹਨਾਂ ਗੁਫੀਆਂ ਸਭਾਤਾ ਜਲ ਜੋਦਨ ਕਹਿੰਦਾ ਜਿਸ ਵਕਤ ਪੰਜੇ ਪਾਂਡੋ ਸੀਮੀ ਮਾਤਾ ਕੋਠਾਂ ਅੰਦਰ ਹੋਈ ਕੇਲੇ ਨੂੰ ਅੱਕ ਲਾ ਦੀ ਕਹਣਾ ਵੀ ਚੰਗਾ ਉਧਰੋਂ ਕੋਈ ਪਿੰਡ ਚ ਆ ਗਏ ਪੰਡਤ ਪਾਦੇ ਰਾਤ ਕੱਟਣ ਉਹਨਾਂ ਦੇ ਨਾਲ ਵੀ ਇੱਕ ਔਰਤ ਪੰਜ ਛੇ ਜਣੇ ਉਹ ਉਹਨੇ ਪਈ ਦਰਦ ਕਹਿੰਦੇ ਵੀ ਰਾਤ ਕੱਟਨੀਆ ਕਹਿੰਨਾ ਅਪ ਇੱਥੇ ਪਾਂਡ ਹੋ ਰਹੇ ਉਹਨਾਂ ਦੇ ਘਰੇ ਰਾਤ ਕੱਟ ਸਕਦਾ ਹੋਰ ਨਹੀਂ ਕਟਾਉਂਦਾ ਭਈ ਉਹਨਾਂ ਦੇ ਬਾਗੇ ਚਰ ਅਰਜਨ ਨੂੰ ਕਹਿੰਦੇ ਭਈ ਰਾਤ ਕੱਟਨੀ ਆ ਕਹਾਂ ਭਈ ਕੱਟੋ ਭੋਜਨ ਪਾਣੀ ਛਕਾਇਆ ਆ ਤੇ ਉਹ ਗੁਫੀਆਂ ਨੇ ਦੇਖਿਆ ਵੀ ਇਹ ਪੰਜੇ ਸੀਏ ਹੁਣ ਅੰਦਰ ਨੇ ਭੀਮ ਕਹੋ ਤੀ ਸਹਰ ਚ ਸਮਾਨ ਲੈਣ ਕੋ ਨਵੇਂ ਅੱਗ ਹੋਈ ਤੀ ਹੁਣ ਕਿ ਜਦੋਂ ਕੋਈ ਉਹ ਹੁੰਦਾ ਉਹਨੇ ਅੱਗ ਲੱਗਦੋ ਭੱਜਣ ਲੱਗਾ ਭੀਮ ਨੇ ਦੇਖਿਆ ਵੀ ਆ ਕਰਕੇ ਆ ਕੰਮ ਭੀਮ ਨੇ ਫੜੀ ਉਹਦੀ ਲੱਤ ਵਿੱਚ ਮਾਰਿਆ ਹੁਣ ਭੀਮ ਦੇ ਰੱਖਿਆ ਦਵਾਈ ਹੋਈ ਤੀ ਉਹ ਸੁਰੰਗ ਨੰਗਣ ਘਾਤਰ ਉਹ ਤਾਂ 100 ਮਣ ਦਾਤੀ ਉਹ ਪੱਥਰ ਜਿਹੜਾ ਸੁਰੰਗ ਤੇ ਤਰਿਆ ਹੋਇਆ ਸੀ। ਹੂੰ। ਭੀਮ ਨੇ ਮਾਰ ਕੇ ਹੱਥ ਪਰਾਂ ਕਰਤਾ ਕਹਿੰਦਾ ਲੰਗ ਜੰਮਗਾ ਹੱਤਾ ਅੱਗ ਲਗੀ ਕਿੰਦਾ ਲਹੁੰਦਾ। ਕਹਿੰਦਾ ਮੈਂ ਤੈਨੂੰ ਕੀ ਕਹਿਆ ਸੀ ਕਹਿੰਦਾ ਬਸ ਤੂੰ ਲੰਗ ਚੱਲ। ਲੰਗੇ ਭਈ ਉਹਨਾਂ ਨੂੰ ਭੁੱਲ ਗਏ। ਇਹਦੇ ਰਾਤ ਕੱਟਣੀ ਆਈ ਸੀ। ਉਹਦਾ ਪੰਜੇ ਸੀ ਇਹ ਮੱਚ ਕੇ ਵਿੱਚ। ਇਹਦੇ ਭਈ ਆਪ ਲੰਗ ਦੇ ਹੋਣ। ਕਹਿੰਦਾ ਆਪਾਂ ਹੁਣ ਸਹਿਰ ਦੇ ਵਿੱਚ ਨਹੀਂ ਰਹਿਣਾ ਭੀਮ ਮੰਨ ਜਾ ਗੱਲ। ਕਹਿੰਦਾ ਚਲੋ ਭਈ ਜਿੱਥੇ ਚੱਲੋਂ ਉੱਥੇ ਚੱਲਾਂਗੇ। ਭੀਮ ਨੂੰ ਮੰਨਣੀ ਪੈਗੀ। ਹੁਣ ਇਹ ਅੱਗ ਠੰਡੀ ਹੋਗੀ। ਦੂਤਨਾ ਨਾ ਪਿਸੂ ਸੜ ਤੇ ਵਿੱਚ ਬੰਦੇ ਵੀ ਲਾਸਾਂ ਕਟੋਨਾਂ ਦੀਆਂ ਦੇਖੋ ਵੀ ਸਾਰੇ ਮੱਛਕੇ ਕਿ ਰਹੇਗੇ ਜਦੋਂ ਦੇਖਿਆ ਵਿੱਚ ਗੁਫੀਆ ਜੇ ਉਹਨੇ ਸੱਚੇ ਵੀ ਮੱਛੇ ਨਾਲ ਤਾਂ ਸੀ ਜਾਣਾ ਦੀ ਸਤਵੇਂ ਕਿਵੇਂ ਆ ਗਿਆ ਵਿੱਚ ਉਹਨੇ ਦੇਖਿਆ ਵੀ ਇਹ ਤਾਂ ਸਤਵਾਂ ਤਾਂ ਵੀ ਉਹੀ ਮੱਛਗਾ ਜਿਹਦਾ ਅਗਲਾ ਉਹ ਪੁੱਠੇ ਪਾਸੇ ਦੀ ਹੋ ਕੇ ਲਾਈ ਗੁਗ ਉਹਨੇ ਪੈਦਾ ਸਾਰਿਆਂ ਦੀਆਂ ਹੱਡੀਆਂ ਚੁੱਕ ਕੇ ਮਾਰੀਆਂ ਤੇ ਬਣ ਗਿਆ ਮਾਲਕ ਉਹਨੇ ਕਿਹਾ ਹੁਣ ਕਿਹੜਾ ਬੋਦ ਆਪਣਾ ਜੋ ਜਲ ਜੋ ਤੁਨੂੰ ਹੋਲੀ-ਹੋਲੀ ਭੀ ਤੁਰੇ ਜਾਂਦੇ ਨੇ ਉਹ ਤੁਰੇ ਜਾਂਦੇ ਨੇ ਜੋ ਤੁਰੇ ਜਾਂਦੇ ਨੇ ਜਾਂਦਿਆਂ ਨੂੰ ਮੈਂ ਸੋਚਾ ਕਹਿੰਦਾ ਮਾਂ ਲੋਕ ਕਿੱਧਰੋਂ ਤੁਰੇ ਜਾਂਦੇ ਨੇ ਕਹਿੰਦੀ ਭਾਈ ਕੋਈ ਮੇਲਾ ਸਿੱਦਾ ਹੋ ਆਪਾਂ ਨਿਕਲ ਜਾਈਏ ਕਹਿੰਦਾ ਨਾ ਮਾਂ ਮੈਨੂੰ ਤਾਂ ਦੱਸ ਕਿੱਧਰ ਜਾਂਦੇ ਨੇ ਭੀ ਮਿੰਡੀ ਤੀ ਉਹ ਕਹਿੰਦੀ ਭਾਈ ਮੇਲੇ ਤੇ ਜਾਈਏ ਮਰ ਚੱਲ ਜਦੋਂ ਹਟੇ ਹੀ ਨਾ ਕਹਿੰਦੀ ਭੀ ਮਤੈ ਕੀ ਲੈਣਾ ਦੁਨੀਆ ਕਿਤੇ ਮੱਝ ਫਿਟਰੀ ਉੱਥੋਂ ਤਾਂ ਭੀ ਮੈਂ ਭਾਈ ਗੁੱਸੇ 'ਚ ਹੋ ਗਿਆ ਉੱਚੇ ਜੋ ਕਿ ਤੁਰਿਆ ਜਾਂਦਾ ਉਹ ਕਾ ਹਮਗਰੋ ਹੁਤਰੋ ਦਾ ਪੀਸ ਪਤਾਵਾ ਤੇ ਹਰਾਖਸ ਤੇ ਘਰੀ ਚਕਾ ਕਹਿੰਦਾ ਕਿੱਧਰ ਜਾਂਦੇ ਹੋ ਵੀ ਹੁਣ ਤਾਂ ਵੀ ਇਹ ਵੀ ਮੇਲੇ ਤੇ ਜਾਂਦੇ ਨੇ ਕਹਿੰਦਾ ਸੀ ਜਾਂਦੇ ਹੋ ਬਾਲ ਲੈਣ ਕਹਿੰਦਾ ਮੈਂ ਤਾਂ ਆਪ ਚੱਲੂ ਨਾਲ ਕੋ ਬੋਲਦਾ ਕਹਿੰਦਾ ਤਿੰਨ ਮਾੜੇ ਹੁੰਦੇ ਨੇ ਚਾਰ ਹੋ ਜਾਣਗੇ ਤਾਂ ਕੀ ਰਲਾ ਲਓ ਲਾਲ ਰਲਾ ਲਿਆ ਹੁਣ ਚੱਲ ਪੇ ਸਾਧੂ ਤੇ ਜਾ ਕੇ ਸੇਵਾ ਕਰਨ ਲੱਗ ਗਿਆ ਸੇਵਾ ਕਰੀਜੀ ਤੋਂ ਸਾਧੂ ਤੇ ਖੁੱਲੀ ਫਿਰਤੀ ਉਨੇ ਭਾਈ ਥਾਪੀ ਦਿੱਤੀ ਕਹਿੰਦਾ ਸਾਵਾ ਭਾਈ ਤੁਨੂੰ ਕਿਵੇਂ ਫਰਦਿਓ ਕਹਿੰਦੇ ਜੀ ਸੀ ਤਾਂ ਸੇਵਾ ਕਰਦੇ ਅਸੀਂ ਤਾਂ ਬਾਲ ਲੈਣੇ ਉਹ ਕਹਿੰਦਾ ਕਿੰਨਾ ਕ ਲੈਣਾ ਕਹਿੰਦਾ ਜਿੰਨਾ ਕਹੇਗਾ ਉਹਨਾਂ ਦੇ ਦੋ ਉਹਨੇ ਭਾਈ ਇਹਨਾਂ ਨੂੰ ਚਾਰਾਂ ਨੂੰ ਸਾਥ-ਸਾਥ ਦਾ ਹੱਥਿਆਂ ਦਾ ਬਲ ਦਿੱਤਾ ਤੇ ਉਹਨੇ ਬਿਰਧ ਮਾਤਾ ਬੈਠੀ ਆ ਰਸਤੇ ਜਿੱਦੋਂ ਮੁੜੇ ਆਉਂਦੇ ਨੇ ਉਹ ਕਹਿੰਦੀ ਵੇ ਭਾਈ ਉਰੇ ਆਓ ਮੇਰੀ ਮਦਦ ਕਰਕੇ ਜੋ ਉਹ ਕਹਿੰਦਾ ਯਾਰ ਇਆਂ ਜਾਂ ਬੁੜੀਆਂ ਨੂੰ ਕੀ ਬੁਲਾਉਣਾ ਕਹਿੰਦਾ ਤੂੰ ਨੰਗ ਚੱਲ ਭੀਮ ਕਹਿੰਦਾ ਮਾਤਾ ਮਦਦ ਕਰ ਕਿਉਂ ਭਈ ਤੀ ਮੁਰ ਗਿਆ ਉਤਰੇ ਭੀਮ ਨੂੰ ਕਹਿੰਦੀ ਜੇ ਤਨਾਥੀਆਂ ਦਾ ਬਲ ਤੈਨੂੰ ਮੈਂ ਦਿੱਤਾ ਸੀ ਬਚਪਨੇ ਚ ਉਹਦਾ ਵਚਨ ਕਰਨ ਆਈਆਂ ਤੈਨੂੰ ਅੱਜ ਮੈਂ ਕੋਈ ਬੁੜੀ ਨਹੀਂ ਮੈਂ ਕੁਛ ਨਹੀਂ ਸਨਾ ਹਾਂ ਦੱਸ ਕਹਿੰਦੀ ਇਹ ਤਿੰਨੇ ਤੇਰੇ ਹੱਥੋਂ ਮਰਨਗੇ ਤੈਨੂੰ ਮਾਰਨੇ ਪੈਣਗੇ ਜੇ ਨਾ ਮਾਰੇ ਕਹਿੰਦੀ ਤਬਾਹੀ ਮਚਾ ਦੇਣਗੇ ਰੰਗਾ ਚ ਕਹਿੰਦਾ ਬੱਸ ਇੰਨੀ ਵਚਨ ਕਰਨਾ ਹੈ ਕਹਿੰਦੀ ਹੋ ਤੇ ਥੋੜਾ ਮਤਤ ਮੈਂ ਕੁਛ ਨਹੀਂ ਲੈਣੀ ਚਾਹ ਬਗ ਜਾ ਭੀਮ ਨੇ ਆਖਿਆ ਵੀ ਇਹ ਮਾਰਨੇ ਤਾਂ ਪੈਣੀ ਕਿਉਂ ਜੇ ਤਾਂ ਵਾਦਨ ਕਰਤਾ ਚੱਲ ਭਾਈ ਪੀਮ ਆ ਗਿਆ ਉਹਨਾਂ ਕੋਲ ਭਾਲ ਲੇ ਹੋ ਫਿਰਦੇ ਪਾਣੂ ਕਹਿੰਦਾ ਤੂੰ ਵੀ ਪੀਮ ਕਿੱਧਰ ਵਾਗ ਗਿਆ ਤੀ ਕਹਿੰਦਾ ਮੈਂ ਵੀ ਕੰਮ ਗਿਆ ਸੀ ਜਦੋਂ ਮਾਣੇ ਤਾਂ ਦੱਸਿਆ ਨਹੀਂ ਕਹਿੰਦਾ ਮੈਂ ਵੀ ਮੇਲਾ ਦੇਖ ਕੇ ਆਇਆ ਕੋਈ ਮੇਲਾ ਦੇਖਿਆ انا ਹਾਂ ਉਹਨਾਂ ਨੂੰ ਕੀ ਪਤਾ ਵੀ ਕੀ ਮੇਲਾ ਦੇਖ ਕੇ ਆਇਆ ਹੁਣ ਕੀ ਜਦੋਂ ਭਾਈ ਉਹ ਕਰਦੇ ਨੇਗੇ ਤੁਰੇ ਆਂਦੇ ਨੇ ਤੇ ਲੱਗੀ ਤੇ ਲੱਗੀ ਮਾਂ ਬਹਿ ਗਈ ਕਹਿੰਦੀ ਮੈਨੂੰ ਤਾਂ ਤੇਹ ਲੱਗੀ ਆ ਪੁੱਤ ਨੂੰ ਪਾਣੀ ਦਾ ਸਾਧਨ ਹੀ ਨਹੀਂ ਕਿਤੇ ਭੀਮ ਨੇ ਆਖਿਆ ਆਪਣੇ ਤਾਂ 10 ਹੱਥਿਆਂ ਦਾ ਬਾਲ ਆਪਾਂ ਦੇਖੀਏ ਕਰਕੇ ਭੀਮ ਨੇ ਜਦ ਮਾਰਿਆ ਗੁੱਡਾ ਧਰਤੀ ਦਾ ਕਾਜਾ ਪੜਤਾ ਪਾਣੀ ਦੀ ਤੀਤਰੀ ਆ ਵੀ ਤਾਂ ਹਨ ਕੰਮ ਆ ਪੀ ਲੈ ਉਹ ਕਹਿੰਦੀ ਆਏ ਦੱਸ ਗਿਆ ਕਿੱਥੇ ਦੀ ਕਹਿੰਦਾ ਮਾਂ ਫਿਰ ਕਿਸੇ ਕੋਲੇ ਗੱਲ ਨਾ ਕਰੀ ਮੈਂ ਤਾਂ ਬਾਲ ਲੈਣ ਗਿਆ ਸੀ ਮੈਨੂੰ ਤਾਂ 10 ਹੱਥਿਆਂ ਦਾ ਬਾਲ ਮਿਲ ਗਿਆ 10 ਹੱਥਿਆਂ ਨੂੰ ਚਲਾ ਸਕਦਾ ਮੈਂ ਕਹਿੰਦੀ ਪੁੱਤ ਸੱਚ ਨਾ ਕਹ ਕਹਿੰਦੀ ਫਿਰ ਇਹ ਬਾਲ ਉੱਗਾ ਨਾ ਕਰੀ ਅੰਦਰ ਹੀ ਰੱਖੀਆ ਆਪਣੇ ਕਣਾ ਚੰਦ। ਚਾਲਪੇ ਤੁਰੇ ਜਾਂਦੇ ਨੇ ਹੁਣ ਜਦੋਂ ਘਰੋਂ ਨਿਕਲੀਗੇ ਰੂਹੀ ਰੰਜ ਵਿੱਚ ਬਹਿ ਗਏ ਕਿੱਥੇ ਜਾ ਕੇ ਮਾਲਿਆ ਰਸਨ। ਹੁਣ ਉੱਥੇ ਡੰਡੀ ਕੋਲ ਦੀ ਲੋਕ ਨੰਗੇ ਜਾਂ ਹਣ। ਕਹਦਾ ਮਾਂ ਲੋਕ ਕਿੱਧਰ ਹੁ ਜਾਂਦੇ ਨੇ? ਕਹਿੰਦੀ ਤੂੰ ਵੀ ਮਰੋਜ ਪੁੱਛ ਲੈਨੇ। ਕੀ ਪਤਾ ਹੁ ਕਿੱਧਰ ਜਾਂਦੇ ਨੇ। ਕਹਿੰਦਾ ਤਾਂ ਵੀ ਮਾਂ ਮੈਨੂੰ ਦੱਸਦਾ ਸੀ ਇਹ। ਕਹਿੰਦੀ ਇੱਥੇ ਇੱਕ ਰਾਣੀ ਰੂਣੀ ਐ। ਉਹਦਾ ਕੋਈ ਪ੍ਰੋਗਰਾਮ ਆ ਕੋਈ ਮੈਨੂੰ ਤਾਂ ਪਤਾ। ਹੂੰ। ਤੇ ਉਹ ਜਿਹੜਾ ਭਾਈ 那啥东西啊？